ਅਸੀਂ ਆਪਣੇ ਖੇਤ ਨੂੰ ਜਾਂ ਸਾਂਝੀ ਖੇਵਟ ਨੂੰ ਰਸਤਾ ਕਿਵੇਂ ਲਗਾ ਸਕਦੇ ਹਾਂ?
ਹਾਂ, ਸਾਂਝੀ ਖੇਵਟ ਨੂੰ ਰਸਤਾ ਲਾਉਣ ਵਾਸਤੇ ਦੇਖੋ ਜੀ, ਜਿਹੜੀ ਆਪਣੀ ਸਾਂਝੀ ਖੇਵਟ ਹੈ ਉਹਦਾ ਆਪਾਂ ਤਕਸੀਮ ਦਾ ਕੇਸ ਪਾਵਾਂਗੇ।
ਦੋਸਤੋ, Play Store ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ 40 ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ 134 ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ Play Store ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ।
ਉਹ 'ਚ ਜੇ ਕਿਸੇ ਬੰਦੇ ਨੇ ਮਖਸੂਸ ਨੰਬਰ ਖਰੀਦੇ ਹੋਏ ਨੇ, ਜੇ ਉਹਨੂੰ ਵੀ ਰਸਤਾ ਲਵਾਉਣਾ ਤਾਂ ਉਹਨੂੰ ਵੀ ਰਸਤਾ ਲੱਗ ਸਕਦਾ।
ਜੀ ਸਰ,
ਇਕੱਲੇ ਬੰਦੇ ਮਾਲਕ ਖਰੀਦੀ ਹੋਈ ਹੈ ਸਪੋਜ਼ ਕਰ ਲਓ, ਪਰ ਉਹ ਹੈ ਸਾਂਝੀ ਖੇਵਟ 'ਚ, ਖਾਨਾ ਕਾਸ਼ਤ 'ਚ ਖਰੀਦੀ ਹੋਈ ਹੈ, ਉਹਨੂੰ ਵੀ ਰਸਤਾ ਲੱਗ ਸਕਦਾ।
ਹਾਂਜੀ ਹਾਂ, ਠੀਕ ਆ, ਠੀਕ ਆ,
ਜਿਹੜੇ ਆਪਾਂ ਹਿੱਸੇਦਾਰ ਆ ਸਾਰਿਆਂ ਨੂੰ ਰਸਤੇ ਲੱਗਣਗੇ, ਜਿੰਨੇ ਆਪਾਂ ਉਹ 'ਚ ਮਾਲਕ ਆ।
ਠੀਕ ਆ, ਠੀਕ ਆ ਜੀ।
ਉਹਨੂੰ ਰਸਤੇ ਜਿਹੜੀ ਜ਼ਮੀਨ ਹੈ ਉਹ ਆਪਣੀ ਜ਼ਮੀਨ ਰਸਤਿਆਂ ਦੇ ਵਿੱਚ ਜਿਹੜੀ ਜਾਊਗੀ, ਉਹ ਜ਼ਮੀਨ ਦੇ ਹਿੱਸਿਆਂ ਮੁਤਾਬਕ ਤੇ ਰਕਬੇ ਦੇ ਮੁਤਾਬਕ ਹੀ ਵੱਧ ਘੱਟ ਹਿੱਸੇ ਜੇ ਹੈਗੇ ਨੇ ਤਾਂ ਵੱਧ ਘੱਟ ਰਕਬਾ ਉਸ ਹਿਸਾਬ ਨਾਲ ਜਾਊਗਾ ਜਿਸ ਹਿਸਾਬ ਨਾਲ ਆਪਣੇ ਮਾਲਕ 'ਚ ਹਿੱਸੇ ਨੇ।
ਠੀਕ ਹੈ ਜੀ।
ਰਸਤਿਆਂ ਦੇ ਵਿੱਚ ਜਿਹੜਾ ਰਕਬਾ ਜਾਊਗਾ ਉਹ ਸਾਂਝਾ ਜਾਣਾ ਹੈ ਸਾਰਿਆਂ ਦਾ, ਉਹ ਇਕੱਲੇ ਦਾ ਕਿਸੇ ਦਾ ਨਹੀਂ ਜਾਂਦਾ ਹੈ।
ਠੀਕ ਆ, ਬਿਲਕੁਲ ਬਿਲਕੁਲ।
ਅੱਛਾ, ਜੇ ਮਖਸੂਸ ਨੰਬਰ ਵਾਲਾ ਬੰਦਾ ਹੈ ਤਾਂ ਉਹਦੀ ਵੀ ਰਕਬੇ ਦੀ ਕਟੌਤੀ ਹੋਊਗੀ।
ਹਾਂਜੀ ਹਾਂ,
ਜੇ ਉਹਨੇ ਰਸਤਾ ਲਵਾਉਣਾ ਹੈ ਤਾਂ ਜਿੰਨਾ ਕੁ ਰਕਬਾ ਉਹਨੇ ਖਰੀਦਿਆ ਉਨੀ ਕਟੌਤੀ ਉਹਦੀ ਵੀ ਜ਼ਮੀਨ ਰਸਤੇ ਵਿੱਚ ਜਾਊਗੀ ਕਟੌਤੀ 'ਚ।
ਹਾਂਜੀ ਹਾਂ, ਜਾਊਗੀ।
ਰਸਤੇ ਪਰ ਤਕਸੀਮ ਦਾ ਕੇਸ ਪਾ ਕੇ ਜਦੋਂ ਨਕਸ਼ਾ ਆੜਾ ਬਣਦਾ ਹੈ ਉਸ ਟਾਈਮ ਕਾਨੂੰਗੋ ਨੂੰ ਜਿੰਨੇ ਵੀ ਟੱਕ ਬਣਨਗੇ ਸਾਰਿਆਂ ਨੂੰ ਰਸਤਾ ਲਾਉਣਾ ਪੈਂਦਾ ਹੈ।
ਹਾਂਜੀ ਹਾਂ, ਜੀ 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 ਜੀ।
ਸ਼ਰਤ ਇਹ ਹੈ ਜਦੋਂ ਤਕਸੀਮ ਹੁੰਦੀ ਹੈ ਉਸ ਟਾਈਮ ਬੰਦਾ ਇੱਕ ਕੇਸ ਪਾ ਦਿੰਦਾ ਸਪੋਜ਼ ਕਰੋ, ਦੂਏ ਹਿੱਸੇਦਾਰ ਜਾਂਦੇ ਨਹੀਂ, ਜਿਹੜੇ ਹਿੱਸੇਦਾਰ ਨਹੀਂ ਜਾਣਗੇ, ਦੂਆ ਵਿੱਚ ਨਹੀਂ ਪਾਰਟੀ ਬਣੂਗਾ ਤਾਂ ਉਹਦੇ ਟੱਕ ਨੂੰ ਰਸਤਾ ਨਹੀਂ ਲੱਗੂਗਾ, ਸਾਂਝਾ ਰਹਿ ਜੂਗਾ ਸਾਰਿਆਂ ਦਾ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਹਾਂਜੀ
ਸਪੋਜ਼ ਕਰੋ ਉਹ ਚੋਂ ਪੰਜ ਮਾਲਕ ਸੀ, ਇੱਕ ਬੰਦੇ ਨੇ ਕੇਸ ਪਾਤਾ ਤੇ ਇੱਕ ਬੰਦੇ ਦਾ ਟੱਕ ਬਣ ਕੇ ਇੱਕ ਬੰਦੇ ਨੂੰ ਰਸਤਾ ਲੱਗ ਗਿਆ, ਚਾਰ ਬੰਦੇ ਜਿਹੜੇ ਦੂਏ ਬਾਕੀ ਰਹਿ ਗਏ ਉਹਨਾਂ ਚਾਰਾਂ ਦਾ ਸਾਂਝਾ ਟੱਕ ਰਹਿ ਜੂਗਾ।
ਜੀ, ਠੀਕ ਹੈ ਜੀ।
ਜੇ ਉਹ ਉਸ ਟਾਈਮ ਉਹ ਹਾਜ਼ਰ ਹੋ ਜਾਂਦੇ ਨੇ ਵੀ ਸਾਡਾ ਵੀ ਟੱਕ ਵੱਖਰਾ ਬਣਾਇਆ ਜਾਵੇ, ਉਸ ਟਾਈਮ ਹੋਣਾ ਵੀ ਚਾਹੀਦਾ ਹਾਜ਼ਰ ਮੇਰੇ ਹਿਸਾਬ ਮੁਤਾਬਕ, ਤਾਂ ਕਿ ਆਪਦਾ ਟੱਕ ਵੱਖਰਾ ਬਣਾ ਲਓ, ਉਸ ਟਾਈਮ ਸਾਰੇ ਟੱਕਾਂ ਨੂੰ ਰਸਤਾ ਲੱਗ ਜੇ, ਬਾਰ-ਬਾਰ ਕੇਸ ਪਾਉਣ ਦੀ ਬਜਾਏ ਉਸੇ ਟਾਈਮ ਕੇਸ 'ਚ ਪਾਰਟੀ ਬਣਨਾ ਚਾਹੀਦਾ ਜਾ ਕੇ।
ਹਾਂਜੀ ਹਾਂ ਹਾਂ ਜੀ, ਵੱਖਰਾ ਹੋ ਜੇ, ਬਿਲਕੁਲ। ਜੀ ਜੀ ਜੀ।
ਜਿਹੜੇ ਬੰਦੇ ਨਹੀਂ ਪਾਰਟੀ ਬਣਦੇ ਉਹਨਾਂ ਦਾ ਫੇਰ ਸਾਂਝਾ ਰਹਿੰਦਾ, ਫੇਰ ਤਕਸੀਮਾਂ ਕਰਾਉਂਦੇ ਨੇ।
ਫਿਰ ਦਿੱਕਤ ਆਉਂਦੀ ਹੈ
ਮੈਂ ਇੱਥੇ ਆਪਦੇ ਵੱਲੋਂ ਇਹ ਰਾਏ ਦੇਣੀ ਚਾਹੂੰਗਾ, ਜੇ ਤਕਸੀਮ ਦਾ ਕੇਸ ਕਿਸੇ ਦਾ ਚੱਲਦਾ ਹੈ, 10 ਬੰਦਿਆਂ ਦਾ ਖੇਵਟ ਸਾਂਝੀ ਹੈ, ਇੱਕ ਬੰਦੇ ਨੇ ਕੇਸ ਪਾ ਰੱਖਿਆ, ਤਾਂ 10 ਬੰਦੇ ਜੇ ਆਪਦਾ ਟੱਕ ਵੱਖਰਾ ਬਣਾਉਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਉਸੇ ਟਾਈਮ ਉੱਥੇ ਜਾ ਕੇ ਇੱਕ ਐਪਲੀਕੇਸ਼ਨ ਦੇਣੀ ਹੁੰਦੀ ਹੈ ਸਿੰਪਲ ਤਹਿਸੀਲਦਾਰ ਦੇ ਵੀ ਮੈਂ ਵੀ ਇਸ ਕੇਸ 'ਚ ਸ਼ਾਮਲ ਹੋ ਕੇ ਆਪਦਾ ਟੱਕ ਵੱਖਰਾ ਬਣਾਉਣਾ ਚਾਹੁੰਦਾ, ਜਿਸ 'ਚ ਆਪਣਾ ਕੋਈ ਖਾਸ ਖਰਚ ਨਹੀਂ ਆਉਂਦਾ।
ਜੀ। ਹਾਂਜੀ ਹਾਂ, ਬਿਲਕੁਲ। ਹੂੰ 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 ਹੂੰ
ਜਦੋਂ ਆਪਾਂ ਫਿਰ ਬਾਅਦ 'ਚ ਕੇਸ ਪਾ ਕੇ ਤਕਸੀਮਾਂ ਕਰਾਉਂਦੇ ਹਾਂ, ਆਪਾਂ ਉਹ 'ਚ ਹੈਰਾਨ ਬਹੁਤ ਜ਼ਿਆਦਾ ਹੁੰਦੇ ਹਾਂ।
ਬਿਲਕੁਲ।
ਮੈਂ ਤਾਂ ਇਹ ਰਾਏ ਦਊਂ ਵੀ ਜੇ ਕਿਸੇ ਬੰਦੇ ਨੇ ਇੱਕ ਨੇ ਕੇਸ ਪਾਇਆ ਤਾਂ ਦੂਏ ਨੂੰ ਹਾਜ਼ਰ ਹੋ ਕੇ ਆਪਦੀ ਸਹਿਮਤੀ ਦੇ ਕੇ ਸਮਾਂ ਕੇ ਤਕਸੀਮ ਕਰਾ ਲੈਣੀ ਚਾਹੀਦੀ ਹੈ।
ਜੀ ਜੀ, ਠੀਕ ਆ।
ਜਿਹੜੇ ਵੈਸੇ ਤਾਂ ਇਹ ਜੇ ਤਕਸੀਮ ਹੈ ਜਿਹੜੀ, ਜਿਹੜੇ ਖੇਵਟ 'ਚ ਹਿੱਸੇਦਾਰ ਨੇ ਉਹਨਾਂ ਨੂੰ ਸਾਂਝੇ ਤੌਰ ਤੇ ਇਕੱਠੇ ਹੋ ਕੇ ਜਿਸ ਹਿਸਾਬ ਨਾਲ ਉਹਨੇ ਜ਼ਮੀਨ ਵੰਡ ਰੱਖੀ ਹੈ, ਜੇ ਕਿਸੇ ਲਈ ਵੱਧ ਹੈ ਉਹਨੂੰ ਛੱਡ ਕੇ, ਜਿਸ ਲਈ ਘੱਟ ਹੈ ਉਹਨੂੰ ਦੇ ਕੇ ਸਹਿਮਤੀ ਨਾਲ ਹੀ ਤਕਸੀਮ ਕਰਾਉਣੀ ਚਾਹੀਦੀ ਹੈ, ਤਾਂ ਕਿ ਆਪਾਂ ਅਦਾਲਤਾਂ ਦੇ ਖੱਜਲ ਖੁਆਰੀ ਤੋਂ ਬਚ ਸਕੀਏ।
ਹਾਂਜੀ ਹਾਂ, ਬਿਲਕੁਲ। ਜੀ ਜੀ, ਠੀਕ ਆ, ਠੀਕ ਹੈ ਜੀ, ਠੀਕ ਆ।
ਸਹਿਮਤ ਹੋ ਕੇ ਤਕਸੀਮ ਕਰਾਉਣ 'ਚ ਆਪਾਂ ਨੂੰ ਕੀ ਇਤਰਾਜ਼ ਹੁੰਦਾ ਹੈ?
ਹੂੰ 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 ਹੂੰ
ਦੇਖੋ, ਜੇ ਵੱਧ ਲਈ ਬੈਠੇ ਉਹ ਤਾਂ ਛੱਡਣੀ ਪਊਗੀ, ਉਹ ਬੰਦਾ ਇਕੱਲਾ ਨਹੀਂ ਸਹਿਮਤ ਹੁੰਦਾ ਜਿਹੜਾ ਵੱਧ ਲਈ ਬੈਠਾ ਹੈ।
ਬਿਲਕੁਲ। ਕੱਲ ਇਹ ਤਾਂ ਹੈ।
ਜੇ ਵੱਧ ਲਈ ਬੈਠਾ ਸਹਿਮਤ ਨਹੀਂ ਹੁੰਦਾ, ਉਹ ਗਾਹਾਂ ਜ਼ਮੀਨ ਉਹਨੂੰ ਦੇਣੀ ਪੈਣੀ ਹੈ, ਕੇਸ ਪਾ ਕੇ ਲੈ ਲੂ ਅਗਲਾ, ਕੀ ਫਾਇਦਾ?
ਠੀਕ ਆ, ਕਿਵੇਂ ਲੈ ਲਏ।
ਜੇ ਆਪਾਂ ਪਹਿਲੀ ਕਰਾਂ ਸਹਿਮਤ ਹੋ ਜਾਈਏ ਉਹ ਜ਼ਿਆਦਾ ਬਿਹਤਰ ਹੈ।
ਹੂੰ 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 ਬਿਲਕੁਲ।
ਹਰਾਸਮੈਂਟ ਕਰਕੇ ਕਿਸੇ ਨੂੰ ਉਸ ਤੋਂ ਬਾਅਦ ਜ਼ਮੀਨ ਛੱਡੀ ਨਾ ਛੱਡੀ, ਉਹਦਾ ਕੋਈ ਫਾਇਦਾ ਨਹੀਂ ਹੈ।
ਉਹਦਾ ਨਾਂ ਦੇ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਭਾਈਚਾਰਾ ਖਤਮ ਹੁੰਦਾ ਜੀ।
ਬਿਲਕੁਲ
ਭਾਈਚਾਰਾ ਬਣਾ ਕੇ ਰੱਖਣ 'ਚ ਬਹੁਤ ਜ਼ਿਆਦਾ ਫਾਇਦਾ ਹੁੰਦਾ।
ਬਿਲਕੁਲ ਬਿਲਕੁਲ।
ਆਪ 'ਚ ਸਹਿਮਤੀ ਨਾਲ ਤਕਸੀਮ ਮੇਰੇ ਹਿਸਾਬ 'ਚ ਤਾਂ ਜੇ ਬੰਦਿਆਂ ਨੂੰ ਪਟਵਾਰੀ ਲਵੇ ਜਾ ਕੇ ਸਹਿਮਤੀ ਨਾਲ ਹੀ ਤਕਸੀਮ ਕਰਾਉਣ 'ਚ ਜ਼ਿਆਦਾ ਫਾਇਦਾ ਹੈ।
ਜੀ ਜੀ ਜੀ। ਸੋ ਦੋਸਤੋ, ਸਰ ਨੇ ਬਹੁਤ ਵਧੀਆ ਗੱਲ ਕਹੀ ਹੈ ਵੀ ਅਸੀਂ ਜੇ ਕੋਈ ਬੰਦਾ ਡੰਡੇ ਨਾਲ ਛਡਾਵੇ ਤਾਂ ਉਹ ਸਵਾਦ ਨਹੀਂ ਆਉਂਦਾ, ਨਾ ਹੀ ਸਾਡਾ ਭਾਈਚਾਰਾ ਖਤਮ ਆ, ਸਾਡਾ ਮੋਹ ਮੁਲਾਜ਼ਾ ਖਤਮ ਆ, ਨਾ ਹੀ ਲੋਕ ਵੀ ਕਹਿੰਦੇ ਨੇ ਵੀ ਹੁਣ ਵੀ ਛੱਡੀਏ ਜੇ ਪਹਿਲਾਂ ਹੀ ਛੱਡ ਦਿੰਦਾ। ਸੋ ਅਸੀਂ ਇਦਾਂ ਦੀਆਂ ਗੱਲਾਂ ਜ਼ਮੀਨ ਪਿੱਛੇ ਲੱਗ ਕੇ ਆਪਦੇ ਭਾਈਚਾਰੇ ਨੂੰ ਖਰਾਬ ਨਾ ਕਰੀਏ। ਜਿਹਦਾ ਹਿੱਸਾ ਬਹਿੰਦਾ, ਜਿਹਦਾ ਹਿੱਸਾ ਬਣਦਾ, ਜਿਵੇਂ ਸਰ ਨੇ ਗੱਲ ਕਰੀ ਹੈ ਵੀ ਇਕੱਠੇ ਬੰਦੇ ਸਾਂਝੇ ਹੋ ਕੇ ਜੇ ਖੁਦ ਸਾਰੇ ਉਪਰਾਲਾ ਕਰਨ, ਖਰਚ ਵੀ ਸਰ ਘੱਟ ਹੋਵੇ,
ਫਿਰ ਤਾਂ ਖਰਚਾ ਕੁਛ ਵੀ ਨਹੀਂ ਲੱਗਦਾ ਜੀ, ਫਿਰ ਤਾਂ ਬਹੁਤ ਘੱਟ ਖਰਚਾ ਲੱਗਦਾ ਜੀ, ਕੁਛ ਵੀ ਨਹੀਂ ਲੱਗਦਾ ਹੈਗਾ।
ਬਿਲਕੁਲ। ਹੂੰ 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 ਕੁਛ ਵੀ ਨਹੀਂ ਲੱਗਦਾ।
ਠੀਕ ਹੈ ਨਾ ਜੀ। ਜਿਹੜਾ ਖਰਚਾ ਹੈ ਜਾਣੀ ਕਿ ਜਦੋਂ ਆਪਾਂ ਅਦਾਲਤਾਂ ਰਾਹੀਂ ਵਜਾਉਂਦੇ ਹਾਂ, ਵਕੀਲਾਂ ਦੇ ਖਰਚੇ ਉਹ ਹੁੰਦੇ ਨੇ, ਸਾਰੇ ਪਾਸੇ ਖਰਚੇ ਲੱਗਦੇ ਨੇ ਜੀ, ਫਿਰ ਤਾਂ ਲੁੱਟ ਲਟਾਈ ਹੀ ਹੈ ਜੀ ਬਸ।
ਹੂੰ ਹੂੰ ਉਹ ਇੰਨੇ ਸਾਰੇ ਪਾਸੇ ਖਰਚੇ ਹੀ ਖਰਚੇ, ਲੁੱਟ ਲੜਾਈ ਆ।
ਗਾਹਾਂ ਅਪੀਲ ਪਾਉਣ ਦਾ ਅਗਲਾ, ਉਦੋਂ ਬਾਅਦ ਗਾਹਾਂ ਅਪੀਲ ਪਾਈ ਜਾਂਦਾ ਜੀ, ਕੇਸ ਹੀ ਨਿਬੜਦਾ ਜੀ।
ਹੂੰ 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 ਕੇਸ ਹੀ ਨਹੀਂ ਨਿਬੜਦਾ।
ਇਸੇ ਕਰਕੇ ਤਕਸੀਮਾਂ ਦੇ ਕੇਸ ਨਿਬੜਦੇ ਨਹੀਂ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਭਾਈਚਾਰਕ ਤੌਰ ਤੇ ਰਿਸ਼ਤੇਦਾਰਾਂ ਨੂੰ ਵਿੱਚ ਪਾ ਲਓ ਜੇ ਆਪਾਂ ਨੂੰ ਕੋਈ ਫਰਕ ਲੱਗਦਾ।
ਹੂੰ ਹੂੰ ਫਰਕ ਲੱਗਦਾ।
ਦੇਖੋ, ਕਿਸੇ ਪੰਚਾਇਤ ਦੇ ਬੰਦਿਆਂ ਨੂੰ ਵਿੱਚ ਪਾ ਕੇ ਨਿਬੇੜ ਲੈਣਾ ਚਾਹੀਦਾ, ਕਰ ਲੈਣਾ ਚਾਹੀਦਾ।
ਬਿਲਕੁਲ, ਠੀਕ ਠੀਕ ਹੈ
ਇਹ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜਿਹਦੀ ਤਕਸੀਮ ਆਪਾਂ ਪਹਿਲਾਂ ਕਰ ਲੈਂਦੇ ਹਾਂ। ਜੇ ਆਪਾਂ ਤਕਸੀਮ ਨਹੀਂ ਕਰਦੇ, ਬੱਚਿਆਂ ਵਾਸਤੇ ਆਪਾਂ ਕੰਡੇ ਬੀਜੀ ਜਾਂਦੇ ਹਾਂ ਉਹਨਾਂ ਨੂੰ, ਜਾਣੀ ਕਿ ਜਾਇਦਾਦ ਕਈ ਵਾਰੀ ਇਹੋ ਜਿਹਾ ਹੁੰਦਾ ਹੈ, ਜਾਇਦਾਦ ਪਿੱਛੇ ਮੇਰਾ ਲੜਾਈ ਝਗੜਾ ਹੋ ਕੇ, ਦੇਖੇ ਆਮ ਦੇਖਦੇ ਹਾਂ ਜ਼ਿਮੀਂਦਾਰਾਂ 'ਚ, ਉਹਨਾਂ ਦੀ ਸਾਰੀ ਜ਼ਮੀਨਾਂ ਵਿਕ ਜਾਂਦੀਆਂ ਨੇ ਕਈ ਬੰਦਿਆਂ ਦੀ।
ਜੀ। ਹੂੰ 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 ਜ਼ਮੀਨ ਹੀ ਵਿਕ ਜਾਂਦੀ।
ਕੀ ਫਾਇਦਾ ਹੋਇਆ? ਉਹ ਜਵਾਕਾਂ ਵਾਸਤੇ ਆਪਾਂ ਸਮਾਂ ਕੇ ਰਸਤਾ ਸਾਫ਼ ਕਰਨਾ ਚਾਹੀਦਾ, ਆਪਾਂ ਰਸਤਾ ਖਰਾਬ ਕਰਕੇ ਵਗ ਜਾਂਦੇ ਹਾਂ, ਰਸਤੇ 'ਚ ਕੰਡੇ ਖੰਡਿਆ ਕੇ ਵਗ ਜਾਂਦੇ ਹਾਂ।
ਬਿਲਕੁਲ। ਹੂੰ ਰਸਤੇ 'ਚ ਕੰਡੇ ਖੜੇ ਜਾਂਦੇ
ਇਹ ਤਾਂ ਸਮਾਂ ਕਿ ਸਹਿਮਤੀ ਨਾਲ ਬਹਿ ਕੇ ਘਰੇ ਤਕਸੀਮ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਆਪਣਾ ਤਮਾਸ਼ਾ ਨਾ ਦੇਖਣ।
ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ
ਅੱਛਾ, ਲੋਕ ਆਪਣਾ ਨਜਾਇਜ਼ ਫਾਇਦਾ ਉਠਾਉਂਦੇ ਨੇ ਫਿਰ ਜਦੋਂ ਆਪਾਂ ਦੋ ਬੰਦੇ ਉੱਧਰ ਤੁਰ ਪੈਂਦੇ ਨੇ, ਚਾਰ ਉੱਧਰ ਤੁਰ ਪੈਂਦੇ ਨੇ, ਉਹਦਾ ਕੀ ਬੈਨੀਫਿਟ ਹੈ?
ਬਿਲਕੁਲ। ਕੋਈ ਬੈਨੀਫਿਟ ਨਹੀਂ।
ਮੇਰਾ ਰਕਬਾ ਤਾਂ ਆਪਾਂ ਨੂੰ ਉਨਾ ਹੀ ਮਿਲਣਾ ਨਾ ਜਿੰਨਾ ਆਪਣਾ ਬਣਦਾ ਹੈ, ਉਦੋਂ ਵੱਧ ਤਾਂ ਮਿਲਦਾ ਨਹੀਂ।
ਉਹ ਹਾਂ, ਜਿੰਨਾ ਹਿੱਸਾ। ਨਹੀਂ ਨਹੀਂ ਨਹੀਂ।
ਰਸਤੇ ਵੀ ਲਾਉਣੇ ਜ਼ਰੂਰੀ ਨੇ। ਜੇ ਹੁਣ ਮੈਂ ਮੇਨ ਪੈਸੇ ਤੇ ਆ ਗਿਆ, ਮੈਨੂੰ ਟੱਕ ਜਿਹੜਾ ਦਿੱਤਾ ਵੰਡ ਕੇ ਮੇਨ ਪੈਸੇ ਤੇ ਆ ਗਿਆ, ਮੈਂ ਕਹਾਂ ਪਿਛਲੇ ਬੰਦੇ ਨੂੰ ਮੈਂ ਰਸਤਾ ਨਹੀਂ ਦਿੰਦਾ, ਉਹ ਬਿਨਾਂ ਮਤਲਬ ਦੇ ਲੜਾਈ ਝਗੜੇ ਨਾ।
ਹੂੰ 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 ਹੂੰ
ਜੇ ਮੈਨੂੰ ਪਿੱਛੇ ਜ਼ਮੀਨ ਮਿਲਦੀ ਫਿਰ ਮੈਂ ਕੀ ਕਰਦਾ?
ਹੂੰ ਬਿਲਕੁਲ
ਜਦ ਮੈਂ ਉਹਦੇ ਵਾਸਤੇ ਕੰਡੇ ਖੜੇ ਕਰ ਰਿਹਾ ਹਾਂ, ਜੇ ਮੈਨੂੰ ਪਿੱਛੇ ਮਿਲ ਜਾਂਦੀ ਮੈਂ ਵੀ ਤਾਂ ਰਸਤਾ ਲੈਂਦਾ ਨਾ।
ਸਹੀ। ਹਾਂ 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 ਦੇ ਬਿਲਕੁਲ।
ਰਸਤੇ ਸਾਰਿਆਂ ਨੂੰ ਦੇਣੇ ਚਾਹੀਦੇ ਨੇ, ਹੱਕ ਵੀ ਬਣਦਾ ਦੇਣ ਦਾ।
ਸੋ ਸ਼ੁਕਰੀਆ ਸਰ, ਬਹੁਤ ਵਧੀਆ ਜਾਣਕਾਰੀ ਦਿੱਤੀ। ਸੋ ਦੋਸਤੋ, ਜੋ ਚੀਜ਼ ਅਸੀਂ ਸੋਚ ਰਹੇ ਸੀ, ਜੋ ਤੁਹਾਡਾ ਸਵਾਲ ਸੀ, ਉਸ ਤੋਂ ਵੀ ਮਤਲਬ ਸਰ ਨੇ ਅੱਗੇ ਕਾਫੀ ਚੀਜ਼ਾਂ ਐਡ ਕਰਤੀਆਂ, ਰਿਸ਼ਤੇ ਨਾਤੇ ਵੀ ਐਡ ਕਰਤੇ, ਸਾਡਾ ਫਿਊਚਰ ਵੀ ਐਡ ਕਰਤਾ, ਤਾਂ ਕਿ ਅਸੀਂ ਆਪਦੇ ਆਪ ਨੂੰ ਕਹਿੰਦੇ ਵੀ ਹਾਂ ਅਸੀਂ ਆਪਣੇ ਬੱਚਿਆਂ ਵਾਸਤੇ 10 ਕਿੱਲੇ ਬਣਾਤੇ। ਚਾਹੇ ਤੁਸੀਂ ਘੱਟ ਬਣਾਓ ਪਰ ਵਧੀਆ ਬਣਾਓ, ਚੰਗੇ ਰਸਤੇ ਵਾਲੀ ਬਣਾਓ, ਸਹਿਮਤੀ ਨਾਲ ਬਣਾਓ। ਜੋ ਅਸੀਂ ਸੁੱਖ ਚਾਹੁੰਦੇ ਹਾਂ, ਅਗਲਾ ਬੰਦਾ ਵੀ ਉਹੀ ਸੁੱਖ ਚਾਹੁੰਦਾ। ਤਾਂ ਵੀਡੀਓ ਜਿੱਥੇ ਵੀ ਪਹੁੰਚਦੀ ਹੈ ਤਾਂ ਸਾਡੀ ਬੇਨਤੀ ਹੈ ਹੱਥ ਜੋੜ ਕੇ ਤਾਂ ਆਪਣੇ ਏਰੀਆ, ਆਪਣੇ ਸ਼ਹਿਰ ਦਾ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਨੀਚੇ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ, ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੁਹਾਡਾ ਵੀ, ਸਰ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।